ਤੜਕੇ ਉੱਠਣ ਸਾਰ ਆਵਾਜ਼ ਆਈ ਕਿ ਭਾਈ ਹੁਣ ਕਰਫਿਊ ਲੱਗ ਗਿਆ ਹੈ ਤੇ ਜਿਨ੍ਹਾਂ ਦੇ ਘਰ ਕੋਈ ਰਿਸ਼ਤੇਦਾਰ ਆਇਆ, ਉਸ ਨੂੰ ਵਾਪਸ ਵਾਪਸ ਘਰ ਉਸਦੇ ਪਿੰਡ ਸ਼ਹਿਰ ਭੇਜ ਦਿੱਤਾ ਜਾਵੇ, ਖਾਸ ਕਰਕੇ ਬਜ਼ੁਰਗਾਂ ਨੂੰ। ਸਰਕਾਰ ਵੱਲੋਂ ਹੁਕਮ ਜਾਰੀ ਕੀਤਾ ਗਿਆ ਹੈ। ਇਹ ਆਵਾਜ਼ ਗੁਰਦੁਆਰਾ ਸਾਹਿਬ ਵਿੱਚੋਂ ਨਹੀਂ ਆਈ ਸੀ, ਬਲਕਿ ਸਾਡੇ ਹੀ ਘਰੋਂ ਸਾਡੇ ਘਰ ਦੀ ਛੋਟੀ ਨੂੰਹ ਵੱਲੋਂ ਸੀ, ਕਿਉਂਕਿ ਮਾਂ ਕਰਫਿਊ ਦੌਰਾਨ ਵੱਡੇ ਪੁੱਤ ਕੋਲੋਂ ਛੋਟੇ ਪੁੱਤ ਕੋਲ ਰਹਿਣ ਲਈ ਆਈ ਸੀ, ਪਰ ਕਰੋਨਾ ਨਾਲੋਂ ਵੀ ਜ਼ਿਆਦਾ ਸਾਹ ਘੁੱਟ ਲਿਆ ਸੀ। ਇਸ ਆਵਾਜ਼ ਨੇ ਮਾਂ ਦਾ। ਰਾਤ ਦੇ ਤਕਰੀਬਨ 12:30 ਦਾ ਵਕਤ ਸੀ ਕਿ ਅਚਾਨਕ ਬੂਹੇ ਤੇ ਖੜਕਣ ਦੀ ਆਵਾਜ਼ ਆਈ। ਮੈਂ ਮੂੰਹ ਤੋਂ ਚਾਦਰ ਲਾਹ ਕੇ ਦੇਖਿਆ ਤਾਂ ਬੂਹੇ ਦੇ ਹੇਠਾਂ ਦੀ ਕਿਸੇ ਦੇ ਖੜੇ ਹੋਣ ਦਾ ਪਰਛਾਵਾਂ ਨਜ਼ਰ ਆਇਆ। ਮੈਂ ਉੱਠ ਕੇ ਬੈਠ ਗਿਆ ਤੇ ਸੋਚਣ ਲੱਗਾ ਕਿ ਇੰਨੀ ਰਾਤ ਨੂੰ ਕੌਣ ਹੋ ਸਕਦਾ। ਇੰਨੇ ਨੂੰ ਫਿਰ ਠੱਕ ਠੱਕ ਦੀ ਆਵਾਜ਼ ਆਈ। ਮੈਂ ਆਵਾਜ਼ ਦੇ ਕੇ ਕਿਹਾ ਕਿ ਕੌਣ ਆ ਭਾਈ? ਫਿਰ ਠੱਕ ਠੱਕ ਦੀ ਆਵਾਜ਼ ਆਈ। ਮੈਂ ਕਿਹਾ, ਕੌਣ ਆ ਇਹ ਦੱਸੋ ਪਹਿਲਾਂ, ਨਹੀਂ ਤਾਂ ਬੂਹਾ ਨਹੀਂ ਖੋਲ੍ਹਣਾ, ਜਿੰਨਾ ਚਿਰ ਮਰਜ਼ੀ ਬੂਹਾ ਭੰਨੀ ਜਾਓ। ਤਾਂ ਅੱਗੋਂ ਆਵਾਜ਼ ਆਈ, ਪੁੱਤ ਮੈਂ ਹਾਂ ਤੇਰੀ ਮਾਂ, ਬੂਹਾ ਖੋਲ੍ਹ। ਇਹ ਸੁਣ ਮੈਂ ਜਲਦੀ ਦੇਣੀ ਚਾਦਰ ਵਗਾ ਕੇ ਮਾਰੀ ਤੇ ਉੱਠ ਕੇ ਭੱਜ ਤੁਰਿਆ ਤੇ ਬੂਹੇ ਨੂੰ ਖੋਲ੍ਹ ਦਿੱਤਾ। ਕੀ ਦੇਖਿਆ ਕਿ ਮੇਰੀ ਮਾਂ ਨੰਗੇ ਪੈਰੀ ਬੂਹੇ ਵਿੱਚ ਖੜੀ ਰੋ ਰਹੀ ਸੀ ਤੇ ਮੈਨੂੰ ਦੇਖਣ ਸਾਰ ਗਲੇ ਨਾਲ ਲਾ ਕਹਿਣ ਲੱਗੀ, ਤੂੰ ਠੀਕ ਆ ਨਾ ਪੁੱਤਰਾ, ਸਭ ਠੀਕ ਆ ਨਾ? ਮੈਂ ਕਿਹਾ, ਹਾਂ ਬਿਲਕੁਲ ਠੀਕ ਆ, ਪਰ ਤੂੰ ਇੱਥੇ ਕਿਵੇਂ, ਕੀ ਗੱਲ ਹੋ ਗਈ ਜੋ ਤੂੰ ਇਹ ਪੁੱਛ ਰਹੀ ਏ? ਤਾਂ ਮਾਂ ਨੇ ਰੋਂਦਿਆਂ ਹੋਇਆਂ ਮੇਰੇ ਸਿਰ ਤੇ ਹੱਥ ਰੱਖਦਿਆਂ ਕਿਹਾ, ਪੁੱਤ ਮੈਨੂੰ ਸੁਪਨੇ ਵਿੱਚ ਤੇਰੀ ਲੱਤ ਟੁੱਟੀ ਦੇਖੀ ਸੀ ਕਿ ਤੇਰਾ ਕਿਸੇ ਗੱਡੀ ਨਾਲ ਐਕਸੀਡੈਂਟ ਹੋ ਗਿਆ ਏ ਤੇ ਤੈਨੂੰ ਸੱਟਾਂ ਲੱਗੀਆਂ ਨੇ ਤੇ ਤੂੰ ਮੰਜੇ ਤੇ ਪਿਆ ਭੁੱਖ ਦੇ ਮਾਰੇ ਤੜਫ ਰਿਹਾ ਏ। ਇਸ ਲਈ ਮੈਂ ਚੋਰੀ ਭੱਜ ਕੇ ਆਈ ਹਾਂ ਤੇ ਤੇਰੇ ਖਾਣ ਨੂੰ ਇਹ ਬਿਸਕੁਟ ਤੇ ਰਸ ਵੀ ਲਿਆਈ ਹਾਂ। ਇਹ ਮੈਨੂੰ ਆਸ਼ਰਮ ਵਿੱਚ ਕੋਈ ਆਪਣੇ ਜਨਮ ਦਿਨ ਤੇ ਦੇ ਕੇ ਗਿਆ ਸੀ। ਮਾਂ ਮੈਨੂੰ ਉਹ ਬਿਸਕੁਟ ਤੇ ਰਸ ਆਪਣੇ ਛੋਟੇ ਜਿਹੇ ਝੋਲੇ ਚੋਂ ਕੱਢਦੀ ਹੋਈ ਕਹਿੰਦੀ ਹੈ। ਤੇ ਫਿਰ ਮਾਂ ਕਹਿੰਦੀ, ਨਾਲੇ ਪੁੱਤ ਨੂੰਹ ਰਾਣੀ ਠੀਕ ਆ ਨਾ, ਕਿੱਥੇ ਆ ਉਹ, ਦਿਖ ਨਹੀਂ ਰਹੀ? ਇਹ ਸੁਣ ਮੇਰੀਆਂ ਧਾਹਾਂ ਨਿਕਲ ਗਈਆਂ ਤੇ ਮੈਂ ਮਾਂ ਦੇ ਪੈਰਾਂ ਵਿੱਚ ਬੈਠ ਗਿਆ ਤੇ ਉਸਦੇ ਗੋਡਿਆਂ ਮੱਥਾ ਰੱਖ ਕਹਿਣ ਲੱਗਾ, ਮੈਂ ਕਿੰਨਾ ਵੱਡਾ ਪਾਪੀ ਹਾਂ ਮਾਂ, ਮੈਂ ਤੇਰੇ ਨਾਲੋਂ ਵੱਡੀ ਪਾਪਣ ਮੇਰੀ ਘਰਵਾਲੀ ਆ, ਜਿਸ ਨੇ ਮੇਰੀਆਂ ਅੱਖਾਂ ਤੇ ਇਹ ਪੱਟੀ ਬੰਨ੍ਹ ਦਿੱਤੀ ਸੀ ਕਿ ਮਾਂ ਦੇ ਰਿਸ਼ਤੇ ਨੂੰ ਭੁੱਲ ਕੇ ਉਸਦੇ ਕਹਿਣ ਅਨੁਸਾਰ ਚੱਲਾਂ ਤੇ ਤੈਨੂੰ ਮਾਂ ਮੈਂ ਬਿਰਧ ਆਸ਼ਰਮ ਛੱਡ ਆਇਆ। ਮੈਂ ਬਹੁਤ ਵੱਡਾ ਗੁਨਾਹਗਾਰ ਹਾਂ ਤੇਰਾ। ਤੈਨੂੰ ਸੁਪਨੇ ਵਿੱਚ ਵੀ ਮੇਰਾ ਦਰਦ ਝੱਲਿਆ ਨਹੀਂ ਗਿਆ। ਤੈਨੂੰ ਮੇਰੀ ਭੁੱਖ ਪਿਆਸ ਦਾ ਅੱਜ ਵੀ ਕਿੰਨਾ ਫਿਕਰ ਆ, ਪਰ ਮੈਂ ਤੇਰੇ ਦਰਦ ਨੂੰ ਮਹਿਸੂਸ ਨਹੀਂ ਕਰ ਸਕਿਆ। ਮੈਂ ਹਰ ਤਿਉਹਾਰ ਤੈਨੂੰ ਦੂਰ ਕਰਕੇ ਰਿਸ਼ਤੇਦਾਰਾਂ ਵਿੱਚ ਮਠਿਆਈਆਂ ਵੰਡ ਮਨਾਈ, ਆਪਣੀ ਘਰਵਾਲੀ ਨਾਲ ਤੇ ਸਹੁਰਿਆਂ ਨਾਲ ਖਾ ਪੀ ਕੇ ਮਨਾਈ, ਪਰ ਤੈਨੂੰ ਦੇਖਣ ਤੱਕ ਨਹੀਂ ਗਿਆ। ਪਰ ਅੱਜ ਉਹ ਵੀ ਮੈਨੂੰ ਛੱਡ ਕੇ ਕਿਸੇ ਨਾਲ ਚਲੀ ਗਈ ਹੈ। ਉਹ ਕਿਸੇ ਪੈਸੇ ਵਾਲੇ ਆਦਮੀ ਨਾਲ ਭੱਜ ਗਈ ਹੈ ਮਾਂ।
ਜਿਸ ਪਿੱਛੇ ਮੈਂ ਤੈਨੂੰ ਘਰੋਂ ਕੱਢ ਦਿੱਤਾ ਸੀ, ਉਸਨੇ ਮੈਨੂੰ ਹੀ ਛੱਡ ਦਿੱਤਾ ਏ। ਮੈਨੂੰ ਮਾਫ਼ ਕਰ ਦੇ ਮਾਂ, ਮੈਨੂੰ ਮਾਫ਼ ਕਰ ਦੇ। ਇਹ ਸੁਣ ਮਾਂ ਨੇ ਫਿਰ ਮੈਨੂੰ ਹੇਠਾਂ ਉਠਾ ਆਪਣੀ ਛਾਤੀ ਨਾਲ ਲਾਉਂਦਿਆਂ ਕਿਹਾ, ਕੋਈ ਗੱਲ ਨਹੀਂ ਪੁੱਤਰਾ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਨੇ। ਸ਼ਾਇਦ ਮੇਰੇ ਪਾਲਣ ਪੋਸ਼ਣ ਵਿੱਚ ਹੀ ਕੋਈ ਕਮੀ ਰਹਿ ਗਈ ਹੋਵੇ। ਚਲ ਕੋਈ ਨਾ ਪੁੱਤਰਾ, ਕਈ ਵਾਰ ਪਰਿਵਾਰ ਨੂੰ ਜੋੜਨ ਲਈ ਮਜਬੂਰੀ ਵਿੱਚ ਕਿਸੇ ਨੂੰ ਛੱਡਣਾ ਵੀ ਪੈਂਦਾ ਹੈ, ਪਰ ਇਹ ਸਭ ਇਸੇ ਤਰ੍ਹਾਂ ਅੱਗੇ ਚੱਲਦਾ ਰਹਿੰਦਾ ਹੈ। ਇਹ ਕਹਿ ਮਾਂ ਮੇਰੇ ਸਿਰ ਤੇ ਹੱਥ ਧਰਦਿਆਂ ਫਿਰ ਪਿੱਛੇ ਨੂੰ ਮੁੜ ਬਿਰਧ ਆਸ਼ਰਮ ਨੂੰ ਤੁਰ ਪਈ। ਪਰ ਮਾਂ ਦੀਆਂ ਇਹ ਗੱਲਾਂ ਨੇ ਮੇਰੇ ਸੀਨੇ ਵਿੱਚ ਰੁੱਗ ਭਰ ਲਿਆ ਸੀ ਤੇ ਮੈਂ ਮਾਂ ਨੂੰ ਰੋਕਣ ਲਈ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇੰਜ ਲੱਗਿਆ ਜਿਵੇਂ ਮੇਰਾ ਸਾਹ ਘੁੱਟਿਆ ਗਿਆ ਹੋਵੇ ਤੇ ਮੇਰੇ ਹਲਕ ਵਿੱਚੋਂ ਆਵਾਜ਼ ਬਾਹਰ ਨਾ ਆ ਰਹੀ ਹੋਵੇ। ਸ਼ਾਇਦ ਮੈਂ ਇਸ ਕਾਬਲ ਹੀ ਨਹੀਂ ਸੀ ਕਿ ਮੈਂ ਮਾਂ ਨੂੰ ਆਪਣੇ ਕੋਲ ਰਹਿਣ ਲਈ ਰੋਕ ਸਕਦਾ।